ਸੱਚਿਆਂ ਮੂਹਰੇ ਕੂੜ ਪਾਜਦੀ ਸੀਨਾ ਤਾਣ ਖਲੋ ਗਈ।
ਸੰਤ ਸਿਪਾਹੀ ਬਣ ਕੇ ਪੈਣਾ, ਕਿਲਾ ਜਬਰ ਦਾ ਢਾਉਣਾ, ਲੱਖਾਂ ਵਿੱਚ ਵੀ ਦਿਸੂ ਖਲੋਤਾ ਐਸਾ ਸਿੰਘ ਸਜਾਉਣਾ।
ਦੂਜਿਆਂ ਖਾਤਰ ਕਿਵੇਂ ਲੜੀਦਾ, ਦੱਸ ਗੁਰ ਸਤਿਗੁਰ ਨਾਵੇਂ, ਸਿਦਕ ਭਰੋਸਾ ਜਾਣ ਨਾ ਦਿੱਤਾ, ਸੀਸ ਚਲਾ ਗਿਆ ਭਾਵੇਂ।
ਓ ਦੁਨੀਆ ਖਾਤਰ ਜਾਨ ਵਾਰ ਕੇ ਦੱਸ ਕੇ ਧਰਮ ਬਚਾਉਣਾ, ਲੱਖਾਂ ਵਿੱਚ ਵੀ ਦਿਸੂ ਖਲੋਤਾ ਐਸਾ ਸਿੰਘ ਸਜਾਉਣਾ।
ਉਸ ਮਾਲਕ ਦੀਆਂ ਤੱਕੀਏ ਓਟਾਂ, ਇੱਕ ਦੇ ਪੁੱਤਰ ਕਹਾਈਏ, ਮਹਿਮਾ ਭਰਮਾਂ ਵਾਲਾ ਊਕਾ ਦਿਲ ਚੋਂ ਭੇਦ ਵਟਾਈਏ।
ਜਾਤ ਪਾਤ ਦੇ ਸਭ ਮਣਕਿਆਂ ਨੂੰ ਇੱਕੋ ਸੂਤ ਪਰੋਣਾ, ਲੱਖਾਂ ਵਿੱਚ ਵੀ ਦਿਸੂ ਖਲੋਤਾ ਐਸਾ ਸਿੰਘ ਸਜਾਉਣਾ।
ਉਹ ਹਿਰਦੇ ਦੇ ਵਿੱਚ ਜਾਪ ਬਾਣੀ ਦਾ, ਤਨ ਤੇ ਸੋਹੇ ਬਾਣਾ, ਦੁੱਖ ਮੁਸੀਬਤ ਪਾਣਾ, ਮਨ ਕੇ ਖਿੜੇ ਮੱਥੇ ਝੱਲ ਜਾਣਾ।
ਜੇ ਕੋਈ ਦਰ ਤੇ ਆਵੇ ਦੁਖੀਆ, ਘੁੱਟ ਛਾਤੀ ਨਾਲ ਲਾਉਣਾ, ਲੱਖਾਂ ਵਿੱਚ ਵੀ ਦਿਸੂ ਖਲੋਤਾ ਐਸਾ ਸਿੰਘ ਸਜਾਉਣਾ।
ਇੱਕ ਹੱਥ ਮਾਲਾ ਤੇਗ, ਦੂਜੇ ਹੱਥ ਸਿਰ ਦਸਤਾਰ ਸਹਾਵੇ, ਤੁਰਿਆ ਆਉਂਦਾ ਸਿੱਖ ਗੁਰੂ ਦਾ ਦੂਰੋਂ ਨਜ਼ਰੀਂ ਆਵੇ।
ਕਹਿਣੀ ਕਰਨੀ ਇੱਕ ਹੋਏਗੀ, ਸਿਰ ਨਾਲ ਬੋਲ ਪੁਗਾਉਣਾ, ਲੱਖਾਂ ਵਿੱਚ ਵੀ ਦਿਸੂ ਖਲੋਤਾ ਐਸਾ ਸਿੰਘ ਸਜਾਉਣਾ।
ਪੌਲ ਖੰਡੇ ਦੀ ਦੇ ਕੇ ਸਭ ਨੂੰ ਅਣਖ ਵੀਰਤਾ ਭਰਨੀ, ਪੌਲ ਖੰਡੇ ਦੀ ਦੇ ਕੇ ਸਭ ਨੂੰ ਅਣਖ ਵੀਰਤਾ ਭਰਨੀ, ਸ਼ਕਲ ਸਿਪਾਹੀਆਂ ਵਰਗੀ ਭਾਵੇਂ ਸੰਤਾਂ ਵਰਗੀ ਕਰਨੀ।
ਓ ਭਾਗੋ ਵਾਲਿਆ ਜੱਗ ਤੋਂ ਨਿਆਰਾ ਸਿੱਖ ਦਾ ਰੂਪ ਬਣਾਉਣਾ, ਲੱਖਾਂ ਵਿੱਚ ਵੀ ਦਿਸੂ ਖਲੋਤਾ ਐਸਾ ਸਿੰਘ ਸਜਾਉਣਾ।
ਮਹਾਰਾਜ ਨੇ ਆਖਿਆ, ਦੁਨੀਆ ਦੇ ਵਿੱਚ ਇਸ ਸੰਸਾਰ ਦੇ ਲੋਕਾਂ ਨੂੰ ਵੰਡੀਆਂ ਪਾ ਕੇ ਮੀਰ ਮੰਨੂ ਦੀਆਂ ਸਿਮਰਤੀਆਂ ਮੁਤਾਬਕ ਕਈਆਂ ਨੂੰ ਸ਼ੂਦਰ, ਕਈਆਂ ਨੂੰ ਵੈਸ, ਖੱਤਰੀ, ਬ੍ਰਾਹਮਣ, ਸ਼ੂਦ ਵੈਸ ਉਪਦੇਸ਼, ਚੌ ਵਰਨਾਂ ਕੋ ਸਾਂਝਾ। ਮਹਾਰਾਜ ਨੇ ਆਖਿਆ, ਅਸੀਂ ਇੱਕ ਪੰਗਤ ਦੇ ਵਿੱਚ ਬਿਠਾ ਦੇਣਾ। ਐਵੇਂ ਦੁਨੀਆ ਦੇ ਲੋਕ ਛੂਤ ਛਾਤ ਦੇ ਝਗੜੇ, ਜਾਤਾਂ ਪਾਤਾਂ ਦੇ ਵਿਤਕਰੇ ਖੜੇ ਕਰਕੇ ਬੈਠੇ ਆ। ਗੁਰਬਾਣੀ ਕਹਿੰਦੀ, ਜਿੱਥੇ ਲੇਖਾ ਮੰਗੀਐ, ਤਿੱਥੈ ਦੇਹ ਜਾਤ ਨਾ ਜਾਏ। ਕਹਿੰਦੇ ਨਾ ਸਰੀਰ ਹੀ ਜਾਂਦਾ ਤੇ ਨਾ ਇਹ ਸੰਸਾਰ ਦੇ ਬਣਾਏ ਹੋਏ ਹਕੂਮਤਾਂ ਦੇ ਕਾਗਜ਼ ਜਿਹੜੇ ਜਾਂਦੇ ਆ। ਭਗਤ ਕਬੀਰ ਇੱਕੇ ਗੱਲ ਦੇ ਨਾਲ ਨਿਬੇੜਾ ਕਰ ਦਿੰਦੇ, ਕਹਿੰਦੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਹਾਰਾਜ ਨੇ ਆਖਿਆ, ਅਣਖ ਦਾ ਜੂਣਾ।